ਦਲਜੀਤ ਸਿੰਘ ਜੀ, ਭਾਰਤ ਅਤੇ ਪਾਕਿਸਤਾਨ ਵਿਚਕਾਰ ਸੀਜ਼ਫਾਇਰ ਹੋਣ ਤੋਂ ਬਾਅਦ ਹੁਣ ਪੰਜਾਬ ਦੇ ਕਈ ਨੌਜਵਾਨਾਂ ਅਤੇ ਹਰਿਆਣਾ ਦੇ ਯੂਟਿਊਬਰਾਂ ਦੇ ਉੱਤੇ ਪੁਲਿਸ ਵੱਲੋਂ ਇਸ ਲਈ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਜਾਸੂਸੀ ਕੀਤੀ ਹੈ, ਭਾਰਤ ਦੀਆਂ ਖੂਫੀਆ ਰਿਪੋਰਟਾਂ ਪਾਕਿਸਤਾਨ ਦੀ ਏਐਸਆਈ ਨੂੰ ਭੇਜੀਆਂ ਨੇ। ਕਿਵੇਂ ਦੇਖਦੇ ਹੋ, ਪੰਜਾਬ ਦੇ ਨੌ- ਕਈ ਨੌਜਵਾਨ ਵੀ ਇਸ ਵਿੱਚ ਸਾਹਮਣੇ ਆਏ ਨੇ ਜੀ?
ਦੇਖੋ, ਜਿਹੜੀ ਇੰਟੈਲੀਜੈਂਸ ਹੁੰਦੀ ਹੈ ਨਾ, ਜਿਹੜੀਆਂ ਖੁਫੀਆ ਏਜੰਸੀਜ਼, ਅਸੀਂ ਸ਼ਬਦ ਬੜੀ ਵਾਰੀ ਵਰਤਦੇ ਹਾਂ, ਹਰ ਇੱਕ ਨੇ ਸੁਣਿਆ ਹੋਣਾ ਖੁਫੀਆ ਏਜੰਸੀਆਂ, ਇੰਟੈਲੀਜੈਂਸ ਏਜੰਸੀਆਂ, ਆਪਾਂ ਇਹ ਸੁਣਦੇ ਰਹਿੰਦੇ ਹਾਂ, ਇਹ ਸ਼ਬਦ ਸਾਡੇ ਲਈ ਆਮ ਨੇ। ਤੇ ਤੁਹਾਨੂੰ ਇਹ ਜਾਣ ਕੇ ਜਿਹੜਾ ਹੈਗਾ ਕੋਈ ਹੈਰਾਨੀ ਨਹੀਂ ਹੋਏਗੀ ਕਿ ਇੰਟੈਲੀਜੈਂਸ ਏਜੰਸੀਆਂ, ਖੁਫੀਆ ਏਜੰਸੀਆਂ ਚੱਲਦੀਆਂ ਕਿਹਨਾਂ ਦੇ ਸਿਰ ਤੇ ਆ? ਉਹ ਚੱਲਦੀਆਂ ਜਸੂਸਾਂ ਦੇ ਸਿਰ ਤੇ। ਇਹ ਇਕੱਲੇ ਭਾਰਤ ਦੀ ਜਾਂ ਪਾਕਿਸਤਾਨ ਦੀ ਗੱਲ ਨਹੀਂ ਹੈ, ਵੱਡੀਆਂ ਵੱਡੀਆਂ ਦੁਨੀਆ ਦੀਆਂ ਸਭ ਤੋਂ ਵੱਡੀ ਇੰਟੈਲੀਜੈਂਸ ਏਜੰਸੀ ਮੋਸਾਦ ਹੈਗੀ ਹੈ, ਜਿਹੜੀ ਇਜ਼ਰਾਈਲ ਦੀ ਹੈ। ਤੇ ਉਹਨਾਂ ਤੇ ਮੰਨਿਆ ਜਾਂਦਾ ਵੀ ਜਿਹੜਾ ਕੰਮ ਮੋਸਾਦ ਕਰ ਦਿੰਦੀ ਹੈ ਨਾ, ਉਹ ਹੋਰ ਕੋਈ ਨਹੀਂ ਕਰ ਸਕਦਾ। I S I, raw, ਇਹ ਇਹ ਬਾਅਦ ਵਿੱਚ ਆਉਂਦੀਆਂ ਨੇ, ਪਹਿਲਾਂ ਇਜ਼ਰਾਈਲ, ਫਿਰ ਅਮਰੀਕਨ ਏਜੰਸੀਆਂ ਜਾਂ ਹੋਰ ਜਿਹੜੇ ਆਉਂਦੇ ਹੋਣਗੇ। ਸੋ ਇਹਨਾਂ ਦਾ ਜਿਹੜਾ ਮੇਨ ਦਾਰੋਮਦਾਰ ਹੁੰਦਾ ਨਾ, ਉਹ ਹੁੰਦਾ ਜਸੂਸਾਂ ਦੇ ਸਿਰ ਤੇ। ਇੱਕ ਦੂਸਰੇ ਦੇਸ਼ ਦੇ ਵਿੱਚ ਜਸੂਸ ਛੱਡੇ ਹੁੰਦੇ ਨੇ। ਤੇ ਕਈ ਤਾਂ ਇਹ ਵੀ ਹੁੰਦਾ ਵੀ ਇਹ ਵੀ ਦੇਖਿਆ ਜਾਂਦਾ ਵੀ ਜਿਹੜੀਆਂ ਐਮਬੈਸੀਜ਼ ਹੁੰਦੀਆਂ ਨੇ ਇੱਕ ਦੂਸਰੇ ਦੇ ਮੁਲਕ ਦੇ ਵਿੱਚ, ਉਹਨਾਂ ਦੇ ਵਿੱਚ ਵੀ ਜਸੂਸ ਹੁੰਦੇ ਆ, ਜੋ ਆਫੀਸ਼ੀਅਲੀ ਕਿਸੇ ਹੋਰ ਕਿਰਦਾਰ, ਹੋਰ ਮਤਲਬ ਕਹਿ ਲਈਏ ਵੀ ਅਹੁਦੇ ਤੇ ਅਹੁਦਾ ਬਣਾ ਕੇ ਉਹਦਾ ਭੇਜੇ ਜਾਂਦੇ ਨੇ, ਪਰ ਉਹ ਕਰਦੇ ਜਸੂਸੀ ਹੁੰਦੇ ਆ। ਅਜੀਤ ਡੋਵਾਲ ਜਿਹੜੇ ਐਨ ਐਸ ਏ ਨੇ ਭਾਰਤ ਦੇ, ਉਹਨਾਂ ਨੇ ਆਪ ਇਹ ਗੱਲ ਕਹੀ ਹੈ ਕਿ ਉਹ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਵੀ ਜਸੂਸੀ ਕਰਦੇ ਰਹੇ ਆ, ਮਤਲਬ ਕਿ ਵੱਖ-ਵੱਖ ਤਰੀਕੇ ਦੇ ਨਾਲ ਕੋਈ ਸਮਾਨ ਵੇਚਣਾ, ਕੋਈ ਰੇਹੜੀ ਲਾ ਕੇ ਕਿਸੇ ਤਰੀਕੇ ਨਾਲ ਬਣ ਜਾਣਾ। ਫਿਰ ਇਹ ਵੀ ਗੱਲ ਜਿਹੜੀ ਹੈਗੀ ਕਈ ਕਿਤਾਬਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ ਕਿ ਅਜੀਤ ਡੋਵਾਲ ਜਿਹੜੇ ਨੇ ਉਹ ਦਰਬਾਰ ਸਾਹਿਬ ਦੇ ਵਿੱਚ ਵੀ ਖਾੜਕੂਵਾਦ ਦੇ ਸਮੇਂ ਦੇ ਵਿੱਚ ਰਹੇ, ਸਿੰਘਾਂ ਦੇ ਵਿੱਚ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰਹੇ, ਪਾਕਿਸਤਾਨੀ ਕੋਈ ਆਰਮੀ ਮੈਨ, ਪਾਕਿਸਤਾਨੀ ਕੁਝ ਬਣ ਕੇ ਇਸ ਤਰ੍ਹਾਂ ਦਾ, ਹੈ ਨਾ। ਸੋ ਇਸੇ ਤਰੀਕੇ ਦੇ ਨਾਲ ਪਾਕਿਸਤਾਨੀ ਪਾਕਿਸਤਾਨੀ ਜਿਹੜਾ ਪੰਜਾਬ ਹੈਗਾ ਜਾਂ ਉਹਨਾਂ ਦਾ ਜਿਹੜਾ ਖਿੱਤਾ ਹੈ, ਉਹਦੇ ਵਿੱਚ ਉਹ ਮੰਨਦੇ ਨੇ ਕਿ ਭਾਰਤ ਦੀ ਰੌ ਦੇ ਜਿਹੜੇ ਜਸੂਸ ਨੇ ਉਹ ਸਾਡੇ ਇੱਥੇ ਕੰਮ ਕਰਦੇ ਆ। ਜਿਵੇਂ ਕਿ ਸਰਬਜੀਤ ਸਿੰਘ ਦੀ ਤੁਹਾਨੂੰ ਪਤਾ ਹੋਣਾ, ਉਹਦੇ ਉੱਤੇ ਹੁਣ ਤਾਂ ਫਿਲਮ ਵੀ ਬਣ ਚੁੱਕੀ ਹੈ, ਜਿਹਨੂੰ ਫੜ ਲਿਆ ਗਿਆ ਸੀ ਪਾਕਿਸਤਾਨ ਦੇ ਵਿੱਚ, ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ ਜੇਲ੍ਹ ਦੇ ਵਿੱਚ। ਤੇ ਇਸੇ ਤਰੀਕੇ ਦੇ ਨਾਲ ਪਾਕਿਸਤਾਨੀ ਜਸੂਸ ਜਿਹੜੇ ਨੇ ਉਹ ਭਾਰਤ ਦੇ ਵਿੱਚ ਆਪਰੇਟ ਕਰਦੇ ਨੇ। ਆ ਜ਼ਰੂਰ ਤੁਸੀਂ ਕਿਹਾ ਕਿ ਫੜੇ ਗਏ ਨੇ, ਯੂਟਿਊਬਰ ਫੜੇ ਗਏ, ਫੜੀ ਗਈ ਹੈ ਇੱਕ ਕੁੜੀ, ਉਸ ਤੋਂ ਬਾਅਦ ਇੱਕ ਮੁੰਡਾ ਸਰਦਾਰ ਪੱਗ ਬੰਨੀ ਹੋਈ ਹੈ, ਉਹਨੇ ਫੜੇ ਗਏ ਨੇ। ਇਹ ਇਹਦੇ ਵਿੱਚ ਇਹ ਵੀ ਦੇਖਿਆ ਜਾ ਸਕਦਾ ਵੀ ਇਹ ਇੱਕ ਤਾਂ ਜਸੂਸ ਹੁੰਦੇ, ਠੀਕ ਹੈ, ਏਜੰਸੀਆਂ ਵੱਲੋਂ ਟ੍ਰੇਨਡ ਕੀਤੇ ਗਏ ਭੇਜੇ ਜਾਂਦੇ, ਵੀ ਏਜੰਸੀ ਆਪ ਭੇਜਦੀ ਹੈ। ਇਹ ਵੀ ਆਪਾਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਿ ਉਹਨਾਂ ਦੇ ਕੋਲ ਇੱਕ ਕੈਪਸੂਲ ਹੁੰਦਾ, ਕਾਲਰ ਦੇ ਨਾਲ ਲੱਗਾ ਹੁੰਦਾ, ਤੇ ਉਹ ਜਦੋਂ ਕੋਈ ਫੜ ਲੈਂਦਾ ਉਹ ਉਹਨੂੰ ਉਹਨਾਂ ਨੇ ਚੱਟਣਾ ਤੇ ਉੱਥੇ ਹੀ। ਹੂੰ
ਕਿ ਕਾਂਗਰਸ ਦੇ ਲੀਡਰ ਦੇ ਉੱਤੇ ਜੋ ਅਸਾਮ ਦੇ ਵਿੱਚ ਨੇ, ਉਹਨਾਂ ਦੇ ਉੱਤੇ ਅਸਾਮ ਦੇ ਹੀ ਚੀਫ ਮਿਨਿਸਟਰ ਹਿਮੰਤ ਵਿਸ਼ਵ ਸ਼ਰਮਾ ਦੇ ਵੱਲੋਂ ਇੰਨੇ ਵੱਡੇ ਇਲਜ਼ਾਮ ਲਾਏ ਗਏ ਨੇ ਕਿ ਆਈਐਸਆਈ ਦੇ ਕਹਿਣ ਤੇ ਉਹ ਪਾਕਿਸਤਾਨ ਗਏ ਨੇ, ਜਦੋਂ ਵਾਪਸ ਆਏ ਨੇ ਰਫੇਲ ਦਾ ਵਿਰੋਧ ਕੀਤਾ ਹੈ। ਉਹਨਾਂ ਨੇ ਕਿਹਾ ਜੇ ਮੇਰੇ ਇੱਕ ਵੀ ਸ਼ਬਦ ਗਲਤ ਨਿਕਲ ਜਾਵੇ ਤਾਂ ਉਹ ਆਪਣੇ ਸੀਐਮ ਦੀ ਜੋ ਉਹਨਾਂ ਦੀ ਪੋਜੀਸ਼ਨ ਹੈ ਉਸ ਤੋਂ ਉਹ ਅਸਤੀਫਾ ਦੇ ਦੇਣਗੇ ਜੀ।
ਦੇਖੋ, ਇਹ ਇੱਕ ਵੱਖਰਾ ਵਿਸ਼ਾ ਆ ਜਾਂਦਾ ਹੈ। ਉਹ ਇਸ ਕਰਕੇ ਕਿ ਤੁਸੀਂ ਦੇਖੋ ਕਿ ਪੋਲੀਟੀਸ਼ੀਅਨਸ ਦਾ ਜਿਹੜਾ ਹੈਗਾ ਕਿਰਦਾਰ ਕਿੱਥੋਂ ਤੱਕ ਡਿੱਗਿਆ ਭਾਰਤ ਦੇ ਵਿੱਚ, ਈਵਨ ਪਾਕਿਸਤਾਨ ਦੀ ਵੀ ਆਪਾਂ ਗੱਲ ਕਰ ਲਈਏ। ਇਸ ਤਰੀਕੇ ਦੇ ਬਿਆਨ ਜਿਹੜੇ ਨੇ ਇੱਕ ਦੂਸਰੇ ਦੇ ਵਿਰੋਧ ਦੇ ਵਿੱਚ ਦਿੱਤੇ ਜਾਂਦੇ ਆ ਕਿ ਜੋ ਸੁਣਨਯੋਗ ਵੀ ਨਹੀਂ ਹੁੰਦੇ ਤੇ ਉਹ ਉਮੀਦ ਵੀ ਨਹੀਂ ਕੀਤੀ ਜਾ ਸਕਦੀ ਹੁੰਦੀ। ਹੁਣ ਇਹ ਇੱਕ ਤਰ੍ਹਾਂ ਦਾ ਪੋਲਿਟਿਕਸ ਦੀ ਗੱਲ ਆ ਗਈ ਹੈ। ਹੁਣ ਇਹ ਇਹ ਤਾਂ ਇੱਕ ਚਰਚਾ ਇਸ ਤੇ ਵੀ ਹੋ ਸਕਦੀ ਹੈ ਬੜੇ ਵੱਡੇ ਪੱਧਰ ਦੇ ਉੱਤੇ, ਪਰ ਜੇ ਜਾਂਚ ਹੋਏਗੀ ਤੇ ਮੈਨੂੰ ਲੱਗਦਾ ਵੀ ਉਹ ਸਾਰਾ ਕੁਝ ਬਾਹਰ ਆ ਜਾਏਗਾ। ਜਿੱਥੇ ਛੋਟੇ-ਛੋਟੇ ਯੂਟਿਊਬਰ ਫੜੇ ਗਏ ਨੇ, ਤੇ ਜੇਕਰ ਇਸ ਤਰ੍ਹਾਂ ਦਾ ਕੋਈ ਮਿਨਿਸਟਰ ਹੈਗਾ ਉਹਨੂੰ ਵੀ ਫੜਿਆ ਜਾ ਸਕਦਾ, ਉਹ ਵੀ ਵਿਰੋਧੀ ਧਿਰ ਦੇ ਵਿੱਚ ਹੈ, ਕਾਂਗਰਸ ਦਾ ਨੇਤਾ ਹੋਵੇ, ਬੀਜੇਪੀ ਸੱਤਾ ਦੇ ਵਿੱਚ ਹੋਵੇ ਤੇ ਬੀਜੇਪੀ ਇਲਜ਼ਾਮ ਲਾਉਂਦੀ ਹੋਵੇ, ਤਾਂ ਇਹ ਕਿੱਦਾਂ ਹੋ ਸਕਦਾ ਵੀ ਉਹ ਬੰਦਾ ਬਚਿਆ ਰਿਹਾ? ਸੇ ਸੋ ਉਹਦੀ ਵੀ ਜਾਂਚ ਜਿਹੜੀ ਹੈਗੀ ਹੈ, ਜੇ ਗੱਲ ਸੱਚ ਹੋਈ ਤੇ ਉਹ ਦਿਨਾਂ ਦੇ ਵਿੱਚ ਹੀ ਨਿਕਲ ਕੇ ਸਾਹਮਣੇ ਆ ਜਾਊਗੀ। ਜੇ ਜਾਂਚ ਹੁੰਦੀ ਹੈ, ਜੇ ਉਹ ਉਹਨਾਂ ਦੇ ਸਬੰਧ ਹੁੰਦੇ ਨੇ, ਤਾਂ ਫਿਰ ਉਹ ਫੜੇ ਜਾਣਗੇ। ਇਹ ਇਹ ਜਿਵੇਂ ਉਹਨਾਂ ਨੇ ਜਿਹੜੇ ਸੀਐਮ ਨੇ, ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੇ ਇਹ ਗੱਲ ਕਹੀ ਹੈ, ਤੇ ਫਿਰ ਬਚਿਆ ਨਹੀਂ ਜਾ ਸਕਦਾ, ਕਿਉਂਕਿ ਫਿਰ ਖੁਫੀਆ ਏਜੰਸੀਆਂ ਜਾਂ ਫਿਰ ਐਨ ਆਈ ਏ ਵਰਗੀਆਂ ਜਿਹੜੀਆਂ ਜਿਹੜੀਆਂ ਬਣਾਈਆਂ ਹੋਈਆਂ ਨੇ ਸੰਸਥਾਵਾਂ, ਸੋ ਉਹ ਸਾਰੀਆਂ ਫਿਰ ਇਨਵੈਸਟੀਗੇਸ਼ਨ ਕਰਕੇ ਚੀਜ਼ ਬਾਹਰ ਕੱਢ ਕੇ ਲੈ ਆਉਣਗੀਆਂ, ਇਹ ਫਿਰ ਬਚਦੇ ਨਹੀਂ ਮੇਰੇ ਖਿਆਲ ਦੇ ਨਾਲ। ਸੋ ਦੂਸਰੀ ਗੱਲ ਜਿਹੜੀ ਆਪਾਂ ਕਰੀਏ ਹੁਣ, ਜਿਹੜੇ ਨੌਜਵਾਨ ਫੜੇ ਗਏ ਨੇ, ਮੁੰਡੇ ਕੁੜੀਆਂ, ਉਹ ਉਹਨਾਂ ਦੇ ਉੱਤੇ ਇਹ ਇਲਜ਼ਾਮ ਹੈ ਕਿ ਉਹ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੇ ਸੀ ਭਾਰਤ ਦੇ ਵਿੱਚ। ਮਤਲਬ ਜੰਮੇ ਉਹ ਇੱਧਰ ਦੇ ਨੇ ਤੇ ਜਾਸੂਸੀ ਉੱਧਰ ਕਰ ਰਹੇ ਆ। ਆਪਾਂ ਪਹਿਲਾਂ ਜਿਹੜੀ ਗੱਲ ਕੀਤੀ ਸੀ ਨਾ, ਉਹ ਗੱਲ ਉੱਥੋਂ ਮੈਂ ਕੰਟੀਨਿਊ ਕਰਨੀ ਚਾਹੁੰਦਾ। ਇੱਕ ਪ੍ਰੋਫੈਸ਼ਨਲ ਜਾਸੂਸ ਹੁੰਦੇ ਨੇ ਜਿਹੜੇ ਏਜੰਸੀਆਂ ਦਾ ਹਿੱਸਾ ਹੁੰਦੇ ਆ, ਏਜੰਸੀਆਂ ਦੇ ਵਿੱਚ ਉਹਨਾਂ ਕੋਲ ਵੱਖ-ਵੱਖ ਅਹੁਦੇ ਹੁੰਦੇ ਨੇ ਤੇ ਉਹ ਏਜੰਸੀਆਂ ਦੇ ਕਹਿਣ ਦੇ ਉੱਤੇ ਦੂਜੇ ਮੁਲਕਾਂ ਦੇ ਵਿੱਚ ਜਾਂਦੇ ਆ। ਪਰ ਉਸ ਤੋਂ ਇਲਾਵਾ ਜਿਹੜੇ ਦੂਸਰੀ ਕੈਟਾਗਰੀ ਹੁੰਦੀ ਹੈ, ਉਹ ਹੁੰਦੀ ਹੈ ਏਜੰਸੀਆਂ ਆਮ ਬੰਦਿਆਂ ਨੂੰ ਹਾਇਰ ਕਰਦੀਆਂ, ਆਮ ਬੰਦਿਆਂ ਨੂੰ ਹਾਇਰ ਕੀਤਾ ਜਾਂਦਾ ਹੈ। ਜਾਂ ਫਿਰ ਇੱਕ ਤੀਸਰੀ ਕੈਟਾਗਰੀ ਇਹ ਹੁੰਦੀ ਹੈ ਵੀ ਟਰੈਪ ਦੇ ਵਿੱਚ ਫਸਾਉਣਾ, ਹਨੀ ਟਰੈਪ ਜਿਹਨੂੰ ਕਿਹਾ ਜਾਂਦਾ। ਹਨੀ ਟਰੈਪ ਦੇ ਵਿੱਚ ਫਸਾ ਕੇ ਇਨਫੋਰਮੇਸ਼ਨ ਕਢਾਉਣੀ, ਇਹ ਅੱਜ ਕੱਲ੍ਹ ਦਾ ਇੱਕ ਪ੍ਰਚਲਿਤ ਤਰੀਕਾ ਹੈ। ਪਾਕਿਸਤਾਨ ਦੇ ਉੱਤੇ ਇਹ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਨੇ ਕਈ ਭਾਰਤੀ ਫੌਜੀਆਂ ਨੂੰ ਹਨੀ ਟਰੈਪ ਦੇ ਵਿੱਚ ਫਸਾਇਆ। ਕੋਈ ਬੀਬੀ ਹੁੰਦੀ ਹੈ ਦੂਸਰੇ ਪਾਸੇ ਤੇ ਉਹ ਫੋਨ ਕਾਲ ਕਰਦੀ ਹੈ, ਉਹ ਉਹ ਵੀਡੀਓ ਕਾਲ ਕਰਦੀ ਹੈ ਤੇ ਉਹ ਉਹ ਗੱਲਾਂ ਮਿੱਠੀਆਂ ਮਿੱਠੀਆਂ ਮਾਰ ਕੇ ਤੇ ਉਸ ਤੋਂ ਬਾਅਦ ਫਿਰ ਇਨਫੋਰਮੇਸ਼ਨ ਕਢਾ ਲਈ ਜਾਂਦੀ ਹੈ। ਸੋ ਕੁਛ ਇਸ ਤਰ੍ਹਾਂ ਤਰੀਕੇ ਦਾ ਮੈਨੂੰ ਲੱਗਦਾ ਵੀ ਇਹਨਾਂ ਜਿਹੜੇ ਨਵੇਂ ਮੁੰਡੇ ਕੁੜੀਆਂ ਫੜੇ ਗਏ ਆ, ਇਹਨਾਂ ਦੇ ਨਾਲ ਇਸ ਤਰ੍ਹਾਂ ਦਾ ਹੋਇਆ ਹੋ ਸਕਦਾ। ਹਾਲਾਂਕਿ ਅਸੀਂ ਸ਼ੋਰ ਨਹੀਂ ਆ, ਪਰ ਇਹਨਾਂ ਦੇ ਨਾਲ ਕੁਛ ਇਸ ਤਰ੍ਹਾਂ ਦਾ ਹੋਇਆ ਹੋ ਸਕਦਾ, ਕਿਉਂਕਿ ਉਮਰ ਬਹੁਤ ਥੋੜ੍ਹੀ ਇਹਨਾਂ ਦੀ, ਪੱਚੀ ਪੱਚੀ ਸਾਲ। ਉਹ ਇੱਕ ਕੁੜੀ ਜਿਹੜੀ ਯੂਟਿਊਬਰ ਹੈਗੀ ਆ, ਤੇ ਉਹ ਵੀ ਮੈਨੂੰ ਲੱਗਦਾ ਵੀ ਪੱਚੀ, ਛੱਬੀ, ਸਤਾਈ, ਅਠਾਈ ਸਾਲ ਦੀ ਹੋਏਗੀ। ਤੇ ਇਸ ਤਰੀਕੇ ਨਾਲ ਹੋਰ ਜਿਹੜੇ ਨੌਜਵਾਨ ਹੈਗੇ ਆ ਉਹ ਫੜੇ ਗਏ ਆ। ਕਿਤੇ ਨਾ ਕਿਤੇ ਜੋਸ਼ ਖਰੋਸ਼ ਦੇ ਵਿੱਚ ਕਿ ਲਓ ਜੀ ਅਸੀਂ ਬਹੁਤ ਵੱਡਾ ਕੰਮ ਕਰਨ ਲੱਗੇ ਆ, ਪਰ ਨਤੀਜੇ ਨਹੀਂ ਸੀ ਪਤਾ, ਨਤੀਜੇ ਨਹੀਂ ਸੀ ਪਤਾ ਵੀ ਇਸ ਤਰ੍ਹਾਂ ਵੀ ਹੋ ਸਕਦਾ। ਸੋ ਇਹਦੇ ਨਾਲ ਇੱਕ ਇਹ ਵੀ ਗੱਲ ਹੋ ਸਕਦੀ ਹੈ ਕਿ ਹੋ ਵੀ ਸਕਦਾ, ਇਹ ਵੀ ਇੱਕ ਮਤਲਬ ਕਹਿ ਲਈਏ ਵੀ ਪੁਆਇੰਟ ਹੈਗਾ ਵੀ ਇਹਨਾਂ ਨੂੰ ਵੈਸੇ ਹੀ ਜਿਹੜਾ ਹੈਗਾ ਬਲੀ ਦਾ ਬੱਕਰਾ ਬਣਾ ਲਿਆ ਗਿਆ ਹੋਵੇ। ਸੋ ਇਹ ਆਉਂਦੇ ਸਮੇਂ ਦੇ ਵਿੱਚ ਜਾਂਚ ਹੋਏਗੀ, ਉਹ ਤੋਂ ਪਤਾ ਲੱਗ ਜਾਏਗਾ। ਸੋ ਮੈਂ ਤੁਹਾਨੂੰ ਅੱਜ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਇੰਟੈਲੀਜੈਂਸ ਕੰਮ ਕਿਵੇਂ ਕਰਦੀ ਹੈ, ਜਸੂਸਾਂ ਦੇ ਸਿਰ ਤੇ ਕੰਮ ਹੁੰਦਾ ਹੈ ਤੇ ਜਸੂਸ ਹਰ ਮੁਲਕ ਦੇ ਵਿੱਚ ਹੈਗੇ ਆ, ਹਰ ਮੁਲਕ ਦੇ ਵਿੱਚ ਹੈਗੇ ਆ। ਅਮਰੀਕਾ ਦੇ ਵਿੱਚ ਵੀ ਜਾਸੂਸੀ ਕਰ ਰਹੇ ਨੇ ਲੋਕ ਉਹਨਾਂ ਦੇ ਵਿਰੋਧੀਆਂ ਦੀ, ਜਿਵੇਂ ਚਾਈਨੀਜ਼ ਕਹਿ ਲਓ। ਤੇ ਇੱਕ ਗੱਲ ਜਿਹੜਾ ਮੈਂ ਪੁਆਇੰਟ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿਹੜੀ ਜਾਸੂਸੀ ਹੈ ਨਾ, ਉਹ ਬੜੀ ਆਸਾਨ ਇਸ ਕਰਕੇ ਹੈਗੀ ਹੈ ਕਿਉਂਕਿ ਬੋਲੀ ਇੱਕ ਹੈ, ਰੰਗ ਰੂਪ ਇੱਕ ਹੈ, ਤੇ ਇਸ ਕਰਕੇ ਇੱਕ ਦੂਸਰੇ ਦੇ ਦੇਸ਼ ਦੇ ਵਿੱਚ ਬੰਦੇ ਵੜ ਜਾਂਦੇ ਨੇ। ਉਸ ਤੋਂ ਬਾਅਦ ਫਿਰ ਉਹ ਜਾਸੂਸੀ ਜਿਹੜੀ ਆ ਉਹਨਾਂ ਵਾਸਤੇ ਆਸਾਨ ਹੁੰਦੀ, ਪਹਿਚਾਨੇ ਨਹੀਂ ਜਾਂਦੇ। ਪਰ ਹੁਣ ਜੇ ਗੱਲ ਚਾਈਨਾ ਦੀ ਕਰੀਏ, ਚਾਈਨਾ ਕਹਿੰਦੇ ਇਸ ਤਰ੍ਹਾਂ ਦੀ ਇੱਕ ਕਲੋਜ਼ਡ ਸੁਸਾਇਟੀ ਹੈਗੀ ਹੈ ਜਿਹਦੇ ਜਿ- ਜਿ- ਜਿਨ੍ਹਾਂ ਦੀ ਜਾਸੂਸੀ ਕਰਨੀ ਵੀ ਕਹਿੰਦੇ ਬਹੁਤ ਔਖੀ ਹੈ। ਸਭ ਤੋਂ ਔਖੀ ਜਿਹੜੀ ਜਾਸੂਸੀ ਹੈ ਉਹ ਚਾਈਨਾ ਦੇ ਅੰਦਰ ਰਹਿ ਕੇ ਕਰਨੀ ਹੈਗੀ ਹੈ, ਕਿਉਂਕਿ ਉਹਨਾਂ ਦੀ ਸੁਸਾਇਟੀ, ਉਹਨਾਂ ਦਾ ਰੰਗ ਰੂਪ, ਉਹਨਾਂ ਦੇ ਚਿਹਰਿਆਂ ਦੇ ਹਾਵ ਭਾਵ ਕਹਿ ਲਈਏ, ਜਿਸ ਤਰ੍ਹਾਂ ਦੀ ਉਹਨਾਂ ਦੀ ਬਣਤਰ ਹੈਗੀ ਆ, ਉਸ ਤਰੀਕੇ ਦੇ ਬੰਦੇ ਲੱਭ ਕੇ ਜਾਂ ਉਹ ਉਹ ਸਾਰਾ ਕੁਝ ਉਹਨਾਂ ਦੇ ਵਿੱਚ ਵਾੜਨਾ, ਫਿਰ ਉਹਨਾਂ ਦੀ ਲੈਂਗੁਏਜ, ਉਹਨਾਂ ਦੇ ਕਲਚਰ, ਉਹ ਉਹਨਾਂ ਦੇ ਤਰੀਕੇ, ਜਿਹੜੇ ਰਹਿਣ ਸਹਿਣ ਦੇ ਤਰੀਕੇ, ਸੋ ਇਹ ਬਹੁਤ ਮੁਸ਼ਕਲ ਤੇ ਸਭ ਤੋਂ ਔਖੀ ਮੰਨੀ ਗਈ ਹੈ ਵੀ ਚਾਈਨਾ ਦੇ ਵਿੱਚ ਜਿਹੜੀ ਜਾ ਕੇ ਜਾਸੂਸੀ ਕਰਨੀ ਹੈ। ਸੋ ਇੰਨੀ ਕੁ ਮੈਂ ਗੱਲ ਕਰਨੀ ਚਾਹੁੰਦਾ ਸੀ ਜੀ।
ਜੀ ਜੀ, ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।